Waheguru ji ka khalsa, Waheguru ji ki Fateh। ਅੱਜ ਅਸੀਂ ਮੌਰ ਸਾਹਿਬ ਗੁਰਦੁਆਰੇ ਸਾਹਿਬ ਦਰਸ਼ਨ ਕਰਨ ਵਾਸਤੇ ਤੇ ਆਏ ਹਾਂ।
ਚਾਹੇ ਹੋਲੇ ਮਹੱਲੇ ਤੇ ਚੱਲ ਜਾਓ, ਚਾਹੇ ਵਿਸਾਖੀ ਤੇ ਚੱਲ ਜਾਓ, ਚਾਹੇ ਕਿਸੇ ਵੀ ਮੇਲੇ ਤੇ ਚੱਲ ਜਾਓ। ਸਾਡੇ ਬਜ਼ੁਰਗ ਬੰਦੇ ਤਾਂ ਬਹਿ ਗਏ ਆ ਮੇਲੇ ਦੇ ਵਿੱਚ ਮੰਜਾ ਡਾਹ ਕੇ ਆਪਣਾ ਹੀ। ਅਸੀਂ ਗੁਰਦੁਆਰਾ ਸਾਹਿਬ ਮਾਤਾ ਗੰਗਾ ਜੀ ਦੇ ਜਾ ਰਹੇ ਹਾਂ।
ਲਾਹੌਰੀ ਜੀ ਵਾਲੇ ਵੀ ਬੈਠੇ ਆ। ਭਾਜੀ ਕਹਿੰਦੇ ਨਹੀਂ ਅਸਲੀ ਲਾਹੌਰੀ ਜੀ।
ਪ੍ਰਣਾਮ। ਲੋ ਜੀ youtube ਵਾਲਿਓ, ਅੱਜ ਅਸੀਂ ਜਾ ਰਹੇ ਹਾਂ ਮੋਹ ਸਾਹਿਬ ਗੁਰਦੁਆਰਾ ਸਾਹਿਬ ਗੁਰੂ ਅਰਜਨ ਦੇਵ ਜੀ ਜਿੱਥੇ ਆਨੰਦ ਕਾਰਜ ਹੋਏ ਸੀਗੇ, ਉੱਥੇ ਛਬੀਲ ਲੱਗੀ ਹੋਈ ਹੈ ਰਸਤੇ ਦੇ ਵਿੱਚ। ਆਇਆ ਰਸ ਦਾ ਲੰਗਰ ਲੱਗਾ ਹੋਇਆ ਹੈ ਜੀ। ਲਿਮਕੇ ਦਾ ਲੰਗਰ ਲੱਗਾ ਹੋਇਆ ਹੈ। ਲੋ ਜੀ youtube ਵਾਲਿਓ, ਹੁਣ ਅਸੀਂ ਗੁਰਦੁਆਰਾ ਸਾਹਿਬ ਵੱਲ ਨੂੰ ਜਾ ਰਹੇ ਹਾਂ ਤੁਰ ਕੇ। ਲੋ ਜੀ, ਹਵਾ ਵੀ ਅੱਜ ਬਹੁਤ ਠੰਡੀ ਹੋ ਗਈ ਓਦਾਂ, ਜਿੰਨੀ ਗਰਮੀ ਸੀਗੀ। ਬਾਜ਼ਾਰ ਪੂਰਾ ਲੱਗਾ ਹੋਇਆ ਹੈ। ਉਧਰ ਦੇਖੋ ਨਿਸ਼ਾਨ ਸਾਹਿਬ, ਪੱਖੀਆਂ ਹੀ ਬਹੁਤ ਇੱਥੇ ਹੋਏ, ਸੱਭਿਆਚਾਰ ਹੀ ਆ ਪੂਰਾ, ਸਾਰੀਆਂ ਪੱਖੀਆਂ ਹੀ ਆ। ਇਹ ਦੁਕਾਨ ਮੈਨੂੰ ਬ- ਸਾਰਿਆਂ ਤੋਂ ਵੱਖਰੀ ਲੱਗੀ ਆ, ਪੱਖੀਆਂ ਵਾਲੀ। ਜਿੰਨੀ ਹਰਨਾਮ ਗਰਮੀ ਪੈਣੀ ਉਨੀ ਪੱਖੀਆਂ ਚਾਹੀਦੀਆਂ ਆ।
ਘੜੀ ਸੌ ਰੁਪਏ, ਐਨਕ ਸੌ ਰੁਪਏ, ਸੇਬ ਸੌ ਰੁਪਏ। ਆਇਓ, ਘੜੀ ਸੌ ਰੁਪਏ, ਐਨਕ ਸੌ ਰੁਪਏ, ਘੜੀ ਸੌ ਰੁਪਏ, ਐਨਕ ਸੌ ਰੁਪਏ।
ਦੌੜ ਕੇ ਹੋਇਆ ਫਰੂਟੀਆਂ ਦਾ ਲੰਗਰ ਲੱਗਾ ਆ। ਆਮ ਪੂਰੀ ਤਰੀਕੇ ਦੇ ਨਾਲ ਲਿਆ ਆ। ਦਿਖਾ ਨਾਮ, ਕਿਹੜੀ ਲੈ ਕੇ ਆਇਆ, ਕਿਹੜਾ ਬ੍ਰਾਂਡ ਲੈ ਕੇ ਆਇਆ?
ਉਹ ਇੱਕੋ ਹੀ ਦਿੰਦੇ ਆ।
ਚਾਲੋ ਸੇਵਕਾ ਦਾ ਕੰਮ ਖਤਰੇ ਵਾਲਾ ਹੀ ਆਹ ਵਾਲਾ। ਹੁਣ ਅਸੀਂ ਮਿੱਠੀ ਲੱਸੀ ਪੀਣੀ ਹੈ। ਚਲੋ ਲੱਸੀ ਪੀਣ ਲੱਗਾ ਪਹਿਲੀ ਵਾਰ। ਵਾਹ ਤਾਂ ਲੰਬਾ ਹੈ ਬੜੀ ਓਏ। ਮੀਂਹ ਵੀ ਪੂਰਾ ਆ ਚੁੱਕਾ ਆ। ਗੁਰਦੁਆਰਾ ਸਾਹਿਬ ਵਿੱਚ ਲਾਈਟਾਂ ਜਗ ਪਈਆਂ ਉਹਦੇ ਮਾੜੇ ਮਾੜੇ ਛੋਟੀ ਛੋਟੀ ਉਹ ਚਮਕਦੀਆਂ। ਇੱਧਰਲੇ ਪਾਸੇ ਵੀ ਲੰਗਰ ਲੱਗਾ ਆ ਸਪੀਲ ਦਾ, ਉਧਰਲੇ ਪਾਸੇ ਜਲੇਬੀਆਂ ਦਾ ਲੱਗਾ ਆ। ਇੱਧਰਲੇ ਪਾਸੇ ਲੰਗਰ ਛਕਾਂਗੇ ਹੁਣ ਅਸੀਂ। ਗੁਰਦੁਆਰਾ ਸਾਹਿਬ ਮਾਤਾ ਗੰਗਾ ਜੀ ਦੇ ਜਾ ਰਹੇ ਆ। ਆਹ ਰਸਤਾ ਆ, ਮੀਂਹ ਦੇ ਕਾਰਨ ਥੋੜਾ ਜਿਹਾ ਰਸਤਾ ਖਰਾਬ ਹੋ ਗਿਆ। ਇੱਥੇ ਵੀ ਸੜਕ ਬਣਾਉਣੀ ਚਾਹੀਦੀ ਥੋੜੀ ਜਿਹੀ, ਇਹ ਖਰਾਬ ਕਰਕੇ।
ਆਹੋ।
ਹਰੇਕ ਲੰਗਰ ਦੇ ਵਿੱਚ ਪਹਿਲਾਂ ਹੀ ਮਿਲ ਜਾਂਦਾ ਬੰਦਾ। ਲਓ ਅੱਜ ਬੋਲਦੇ ਗੁਰਦੁਆਰਾ ਸਾਹਿਬ ਆਏ ਤੁਸੀਂ।
ਹਾਂਜੀ ਹਾਂਜੀ, Waheguru ji ka khalsa, Waheguru ji ki Fateh। ਅੱਜ ਅਸੀਂ ਮੌਰ ਸਾਹਿਬ ਗੁਰਦੁਆਰੇ ਸਾਹਿਬ ਦਰਸ਼ਨ ਕਰਨ ਵਾਸਤੇ ਇਹ ਆਏ ਹਾਂ ਤੇ ਸੰਗਤਾਂ ਸਮੇਤ ਪਿੰਡ ਭਰੋਲੀ ਤੋਂ ਆਏ ਹਾਂ।
ਚਲੋ ਜੀ,
ਤੇ ਸੰਗਤਾਂ ਬਹੁਤ ਦਰਸ਼ਨ ਕਰਨ ਵਾਸਤੇ ਸਾਰੇ ਪਾਸੇ ਜਾਂਦੀਆਂ। ਗੁਰੂ ਕੇ ਲੰਗਰ ਬਹੁਤ ਲੱਗੇ ਆ। ਗੁਰੂ ਕੇ ਲੰਗਰ ਲਾਉਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ ਜੀ,
ਦੇਖੋ ਜੀ, ਅਸੀਂ ਮੋੜ ਸਾਹਿਬ ਆਏ ਹਾਂ ਅੱਜ। ਬਹੁਤ ਸਾਰਾ ਲੰਗਰ ਲੱਗਾ ਹੋਇਆ ਹੈ, ਜਲ, ਠੰਡੇ, ਬਹੁਤ ਸਾਰਾ ਕੁਝ, ਕੋਈ ਜਲੇਬੀਆਂ ਲੱਗੀਆਂ ਹੋਈਆਂ। ਜਲੇਬੀਆਂ ਵੀ ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ, ਆਜੋ।
ਭਾਜੀ ਹੁਣੀ ਪੰਜਵੀਂ ਛੇਵੀਂ ਬੋਤਲ ਪਾਣੀ ਦੀ ਫੜ ਲਈ ਹੈ ਤੇ ਬਾਕੀ ਬਾਕੀ ਵੱਖਰਾ।
ਪਾਣੀ ਪੀਂਦੇ ਆ, ਮੈਂ ਕੋਕ ਪੀਣਾ ਛੱਡਿਆ ਕਰਕੇ। ਤੇ ਭਾਜੀ ਹੁਣ ਲਾਹੌਰੀ ਜੀਰਾ ਪੀਤਾ ਹੈ।
ਲਾਹੌਰੀ ਜੀ ਵਾਲੇ ਵੀ ਬੈਠੇ ਇੱਧਰ।
ਭਾਜੀ ਕਹਿੰਦਾ ਇਹ ਅਸਲੀ ਲਾਹੌਰੀ ਜੀਰਾ। ਬਹੁਤ ਜ਼ਿਆਦਾ ਝੂਲਾ ਖਤਰਨਾਕ ਆ ਵਾਲਾ। ਕਿੱਥੇ ਲੈਣੇ ਆ? ਰਹਿਣ ਦੇ ਭਰਾਵਾ, ਬਣਾਣਾ ਭਾਈ ਦੋ ਦਿਓ। ਦੇਖਦਾ। ਲਓ ਜੀ, ਅਸੀਂ ਵੀ ਚੱਲੇ ਹਾਂ ਇੱਥੇ ਹੁਣ। ਲਓ ਜੀ, ਝੂਲਾ ਲੈਣ ਆ ਗਏ ਹਾਂ। ਹਰਨਾਮ ਝੂਟੇ ਲੈ ਕੇ ਨਿਕਲਿਆ ਭਰਾ ਬਹੁਤ ਆ ਤਾਂ ਚਲੋ ਮੰਨਿਆ ਨਹੀਂ, ਜਿਗਰਾ ਪਿਆ ਨਹੀਂ ਭਰਾ ਦਾ ਇੰਨਾ, ਪਰ ਜਿਗਰਾ ਮੈਂ ਦਿਖਾਤਾ ਇਸ ਵਾਰ। ਇੰਨਾ ਕੋਈ ਜ਼ਿਆਦਾ ਨਹੀਂ ਮੈਨੂੰ ਡਰ ਲੱਗਾ, ਉਹਦਾ ਥੋੜਾ ਜਿਹਾ ਲੱਗਾ।
ਪਹਿਲਾਂ ਪਹਿਲਾਂ ਲੱਗਾ।
ਪਹਿਲਾਂ ਪਹਿਲਾਂ। ਚਾਹੇ ਹੋਲੇ ਮਹੱਲੇ ਤੇ ਚੱਲ ਜਾਓ, ਚਾਹੇ ਵਿਸਾਖੀ ਤੇ ਚੱਲ ਜਾਓ, ਚਾਹੇ ਕਿਸੇ ਵੀ ਮੇਲੇ ਤੇ ਚੱਲ ਜਾਓ, ਪਰ ਆਹ ਨਹੀਂ ਨਾਲ ਜਾਂਦੀਆਂ। ਆਹ ਦੇਖੋ, ਇਹ ਗੋਲੀ ਹੈਗੀ ਹੈ ਤੇਜ਼ ਹੋਣ ਵਾਲੀ, ਬੰਦੇ ਬੰਦਾ ਐਨ ਫੁਰਤੀ ਆ ਜਾਂਦੀ ਇਹਦੇ ਨਾਲ। ਭਾਜੀ ਉਹੀ ਹੈ ਨਾ ਇਹ ਗੋਲੀ? ਉਹ ਠੰਡਾ ਪੀ ਜਾਂਦਾ ਯਾਰ, ਇੰਨੀ ਦੂਰ ਚੱਲਦੀ ਆ। ਹਰਨਾਮ ਵੀ ਪੂਰਾ ਅੱਜ ਖੁਸ਼ ਹੋ ਗਿਆ ਆ ਆ ਕੇ। ਭਾਜੀ ਨੇ ਕਿੰਨੇ ਬੰਦਿਆਂ ਨੂੰ ਅੱਧਾ ਫੜ ਫੜ ਕੇ ਲਵਾਤਾ। ਬਾਈ ਮੇਰੇ ਵੀ ਲਾਈ। ਉਹ ਵਧੀਆ ਹੈ, ਵਧੀਆ ਚੀਜ਼ ਹੈ। ਮੇਲੇ ਦਾ ਤਾਂ ਆ ਕੇ ਲਵਾ ਲੈਣਾ ਕਰਨਾ ਪੱਕਾ ਹੀ।
ਗੁਰਦੁਆਰੇ ਦੇ ਅੰਦਰਲੇ ਪਾਸੇ ਵੀ ਬਹੁਤ ਮਾਰਕੀਟ ਲੱਗੀ ਆ, ਬਾਹਰਲੇ ਪਾਸੇ ਬਹੁਤ ਜ਼ਿਆਦਾ ਲੱਗੀ ਹੋਈ ਆ। ਦੁਨੀਆ ਸੰਗਤ ਬਹੁਤ ਪਹੁੰਚੀ ਹੋਈ ਹੈ। ਮਨ ਬਣ ਗਿਆ ਆ ਆਹ ਵਾਲੇ ਝੂਲੇ ਤੇ ਝੂਲਾ ਲੈਣ ਦਾ। ਦੇਖੋ, ਉੱਪਰ ਜਾ ਕੇ ਸਿੱਧਾ ਹੀ ਖੜਾ ਕਰ ਦਿੰਦਾ, ਦੇਖੀ। ਇਹ ਇਹ ਚੱਲ ਚੱਲ ਉੱਪਰ ਉੱਪਰ ਚੱਲ। ਮੰਨ ਗਿਆ ਤੂੰ? ਤਿਆਰ ਹੈ? ਤਿਆਰ ਬਰ ਤਿਆਰ ਸਿੰਘ ਦੇ ਦੇ। ਉੱਪਰਲੇ ਪਾਸੇ ਜਾਂਦਾ ਹੁਣ ਅਸੀਂ ਬਲੌਗ ਬਣਾਉਣ ਲੱਗੇ ਤਾਂ। ਮਿਲਿਆ ਭਾਜੀ, ਮਿਲਿਆ ਭਾਜੀ। ਕਿੱਦਾਂ, ਹੋਰ ਸੁਣਾਓ? ਸੇਵਾ ਤੇ ਸੇਵਾ ਕਰਦੇ, ਸੇਵਾ ਨਾ ਭਾਈ, ਸੇਵਾ ਕਰਦੇ, ਸੇਵਾ ਸੇਵਾ ਕਰਦੇ।
ਨਹੀਂ, ਉਹ ਤੇ ਦੁਕਾਨ ਪਾਈ ਹੈ।
ਅੱਛਾ, ਦੁਕਾਨ ਪਾਈ ਇੱਥੇ।
ਕੱਪੜੇ
ਇਹ ਤਾਂ ਵਧੀਆ ਹੈ ਬਿਜ਼ਨਸ, ਬਿਜ਼ਨਸਮੈਨ। ਹੁਣ ਐਨਕਾਂ ਲੈਣ ਲੱਗੇ ਆ, ਦੇਖੋ ਜੀ। ਭਾਈ, ਲਾ ਕੇ ਦਿਖਾਓ। ਨਹੀਂ ਭਾਜੀ, ਨਹੀਂ ਚੰਗੀਆਂ, ਨਿਗਾਹ ਨਹੀਂ ਲੱਗਦੀਆਂ।
ਆਪਰੇਸ਼ਨ ਤੋਂ ਬਾਅਦ ਨਾ ਇਹ ਚ ਆ ਆ ਚੀਜ਼ ਜ਼ਿਆਦਾ ਖਾਲੀ ਪਿਆ
ਪੂਰੀ ਜਾਣਕਾਰੀ ਦੇਣਗੇ ਐਨਕਾਂ ਲਾ, ਕੱਲੀ ਕੱਲੀ ਦੱਸੋ।
ਆਪਰੇਸ਼ਨ ਤੋਂ ਬਾਅਦ ਵਾਲੀ ਹੈ। ਆਪਾਂ ਨੂੰ ਤਾਂ ਉਹ ਚਾਹੀਦੀ ਬੰਦ ਵਾਲੀ ਸਾਈਡ ਤੋਂ ਬਿਲਕੁਲ ਮੱਛਰ।
ਲੋ ਜੀ, ਗੁਰਦੁਆਰੇ ਦੇ ਦਰਸ਼ਨ ਅਸੀਂ ਕਰ ਲਏ ਆ, ਨਾਲੇ ਤੁਹਾਨੂੰ ਵੀ ਕਰਾਤੇ ਆ। ਤੇ ਹੁਣ ਅਸੀਂ ਚਾਲੇ ਪਾਉਣ ਲੱਗੇ ਇੱਥੋਂ, ਵਾਪਸੀ ਚੱਲ ਜਾਣਾ ਹੁਣ ਜਲਦੀ। ਸੰਗਤ ਬਹੁਤ ਜ਼ਿਆਦਾ ਆਈ ਹੋਈ ਆ। ਬੰਦੇ ਸਾਡੇ ਉੱਧਰ ਬੈਠੇ ਥੋੜੇ ਜਿਹੇ ਆਉਂਦੇ ਨਹੀਂ ਪਏ। ਹਰਨਾਮ ਨੂੰ ਬਹੁਤ ਗਰਮੀ ਲੱਗ ਗਈ ਆ, ਦੇਖਦੇ ਕੀ ਕਰਦੇ ਹੋ। ਹਰਨਾਮ, ਤੂੰ ਸਾਫ ਬਹੁਤ ਆ ਇਹਦੇ ਵਿੱਚ, ਇਹ ਚ ਤੂੰ ਸਾਫ ਬਹੁਤ ਹੁੰਦਾ।
ਸਾਬ ਕੀ ਇਦਾਂ ਦੇ ਦਿਖਦੇ ਆ।
ਢਾਡੀਆਂ ਦੀਆਂ ਬਾਰਾਂ ਪੂਰੀਆਂ ਚੱਲਣ ਡਈਆਂ ਆ। ਗਰਮੀ ਜ਼ਿਆਦਾ ਹੋਣ ਕਰਕੇ ਸੰਗਤ ਜਲਦੀ ਜਲਦੀ ਵਾਪਸ ਆ ਰਹੀ ਆ। ਪਹਿਲਾਂ ਮੀਂਹ ਵੀ ਬਹੁਤ ਪਿਆ ਇੱਕ ਮਿੰਟ 'ਚ ਹੀ। ਆ ਜਾਓ ਹੁਣ।
ਫਰੂਟੀਆਂ ਵੰਡ ਹੋਣ ਦੀਆਂ ਹਲੇ।
ਅਸੀਂ ਵੀ ਲੈਂਦੇ ਆ ਇੱਕ।
ਭਾਜੀ ਲੈ ਕੇ ਦਿਖਾਊਂਗਾ। ਚੱਲ ਭਾਜੀ
ਆ ਲੈ ਲਾ।
ਲੈ ਵੇ ਬੰਦਾ ਸਾਡਾ ਲਿਆ ਇੱਕ।
ਹਾਂ,
ਸਾਡੇ ਬਜ਼ੁਰਗ ਬੰਦੇ ਤਾਂ ਬਹਿ ਗਏ ਆ ਮੇਲੇ ਦੇ ਵਿੱਚ ਮੰਜਾ ਡਾਹ ਕੇ ਆਪਣਾ ਹੀ। ਦੇਖੋ ਜੀ,
ਮੰਜਾ ਮਿਲ ਗਿਆ ਸਰਕਾਰੀ।
ਆ ਇੱਥੇ ਕੀ ਆਉਂਦੇ ਆ ਫਿਰ।
ਮੰਜਾ ਮਿਲ ਗਿਆ ਸੀ ਇਹਨਾਂ ਨੂੰ। ਭਾਜੀ ਵੀ ਆ ਕੇ ਥੱਕ ਕੇ ਬਹਿ ਗਏ ਆ, ਹੁਣ ਅਸੀਂ ਚੱਲੇ ਆ। ਉਹ ਬੰਦੇ ਨੇ ਝੂਟੇ ਲਏ ਆ। ਭਾਜੀ ਦੱਸੀ ਇੱਧਰ ਆ ਕੇ ਝੂਟਿਆਂ ਦਾ ਕੀ ਬਣਿਆ? ਝੂਟਿਆਂ ਤੋਂ ਬਾਅਦ ਮੇਲੇ ਤਾਂ ਕੋਈ ਲੱਭਿਆ ਨਹੀਂ ਮੁੜ ਕੇ, ਕਿੱਥੇ ਚਲ ਗਿਆ ਇਹਨੂੰ? ਕੀ ਬਣਿਆ ਦੱਸੀ ਮਾੜਾ ਜਿਹਾ।
ਨਹੀਂ ਭਰਾਵਾ, ਵੀਡੀਓ ਨਾ ਬਣਾ।
ਸਪੀਡ ਮੁੜ ਕੇ ਨਹੀਂ ਲੈਣੀ।
ਨਹੀਂ ਨਹੀਂ, ਲੈਣੇ ਆ, ਬਹੁਤ ਵਧੀਆ ਆ ਤਾਂ, ਪਰ ਜਦੋਂ ਥੱਲੇ ਨੂੰ ਆਉਂਦਾ ਜਿਹੜਾ ਕਿਸ਼ਤੀ ਵਾਲਾ ਨਾ, ਫੇਰ ਡਰ ਲੱਗਦਾ ਜਦ ਜਿੱਦਾਂ ਥੱਲੇ ਡਿੱਗਣ ਲੱਗੇ ਹੁੰਦੇ ਆ।
ਹਾਂ ਹਾਂ, ਇਹ ਕਹਿੰਦਾ ਉਹ ਰੱਬਾ ਬੰਦ ਕਰ ਦੇ ਇਹਨੂੰ। ਅੱਧਾ ਵੀ ਕਿਹਾ ਦੋ ਵਾਰੀ ਤੂੰ। ਚਲੋ ਹੁਣ ਹਰਨਾਮ ਨੇ ਨੀ ਲਿਆ, ਜਿਗਰਾ ਨਹੀਂ ਕੀਤਾ ਹਰਨਾਮ ਨੇ। ਲੋ ਜੀ, ਅਸੀਂ ਚੱਲੇ ਆ ਹੁਣ। ਲੋ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਫਗਵਾੜੇ ਦੇ ਸੁਖਚੈਨ ਸਾਹਿਬ ਆ ਗਏ ਆ। ਇੱਥੇ ਦਰਸ਼ਨ ਕਰਾਉਂਦੇ ਤੁਹਾਨੂੰ। ਸੁਖਚੈਨ ਸਾਹਿਬ ਗੁਰਦੁਆਰਾ ਸਾਹਿਬ ਫਗਵਾੜੇ ਵਿਖੇ ਤੇਰਾਂ ਜੁਲਾਈ ਨੂੰ ਦਿਨ ਐਤਵਾਰ ਵਾਲੇ ਦਿਨ ਪ੍ਰੋਗਰਾਮ ਹੈ ਸਗੋਂ। ਮੱਖੀਆਂ ਆ ਗਈਆਂ, ਮੱਖੀਆਂ ਤਾਂ ਆਉਂਦੀਆਂ ਵੀ ਸ਼ਾਇਦ ਸਾਨੂੰ ਕੁਛ ਪਾਉਣਗੇ। ਚਲੋ ਆਇਓ, ਤੁਹਾਨੂੰ ਦਰਸ਼ਨ ਕਰਾਈਏ ਅੰਦਰ ਗੁਰੂ ਘਰ ਦੇ। ਛਕ ਲਿਆ।